ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮਨ ਬਹੁਤ ਉਦਾਸ ਹੈ ਤੁਹਾਡੇ ਨਾਲ ਗੱਲ ਕਰਦਿਆਂ ਹੋਇਆਂ, ਕਿਉਂਕਿ ਜਿਹੜਾ ਪਹਿਲਗਾਮ ਦੇ ਵਿੱਚ ਦਰਦਨਾਕ ਹਾਦਸਾ ਹੋਇਆ, ਉਸਨੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ। ਪੂਰੇ ਭਾਰਤ ਦੇ ਵਾਸੀਆਂ ਨੂੰ ਮਨ ਨੂੰ ਇੰਨੀ ਠੇਸ ਲੱਗੀ ਆ ਕਿ ਜਿਸ ਦਾ ਬਿਆਨ ਕਰਨਾ ਬੜਾ ਮੁਸ਼ਕਲ ਆ। ਨਿਹੱਥੇ ਨਿਰਦੋਸ਼ ਸੈਲਾਨੀ ਜਿਹੜਾ ਆਪਣੀ ਕੋਈ ਛੁੱਟੀਆਂ ਮਨਾਉਣ, ਕੋਈ ਖੁਸ਼ੀਆਂ ਮਨਾਉਣ ਜੰਮੂ ਕਸ਼ਮੀਰ ਦੀ ਧਰਤੀ ਤੇ ਪਹਿਲਗਾਮ ਗਏ ਸੀ, ਉਹਨਾਂ ਤੇ ਅੰਨ੍ਹੇਵਾਹ ਗੋਲੀਆਂ ਵਰ੍ਹਾ ਕੇ 28 ਬੰਦਿਆਂ ਨੂੰ ਮਾਰ ਦਿੱਤਾ ਗਿਆ ਵਾ। 28 ਘਰਾਂ ਦੇ ਚਿਰਾਗ ਜਿਹੜੇ ਆ ਬੁਝਾ ਦਿੱਤੇ ਗਏ ਨੇ। ਇਹ ਬਹੁਤ ਹੀ ਮੰਦਭਾਗੀ ਘਟਨਾ ਵਾ। ਇਹਦੀ ਜਿੰਨੀ ਵੀ ਮੈਂ ਨਿੰਦਿਆ ਕਰਾਂ, ਜਿੰਨੀ ਵੀ ਮੈਂ ਨਿੰਦਿਆ ਕਰਾਂ, ਮੈਂ ਕੀ ਪੂਰੀ ਦੁਨੀਆ ਹੀ ਨਿੰਦਿਆ ਕਰ ਰਹੀ ਆ, ਉਨੀ ਘੱਟ ਆ। ਦੋਸਤੋ, ਦਰਿੰਦਗੀ ਦਾ, ਅੱਤਵਾਦ ਦਾ ਕੋਈ ਧਰਮ ਨਹੀਂ। ਇਹ ਲੋਕ ਉਹ ਨੇ, ਮੈਂ ਇਹਨਾਂ ਨੂੰ ਇਨਸਾਨ ਵੀ ਨਹੀਂ ਕਹੂੰਗਾ, ਇਹ ਭੇੜੀਏ ਨੇ। ਭੇੜੀਆ ਵੀ ਸ਼ਾਇਦ ਕਿਸੇ ਨੂੰ ਮਾਰਨ ਲੱਗਿਆਂ, ਸ਼ਿਕਾਰ ਕਰਨ ਲੱਗਿਆਂ ਥੋੜ੍ਹਾ ਜਿਹਾ ਸੋਚਦਾ ਹੋਊਗਾ, ਪਰ ਇਹਨਾਂ ਲੋਕਾਂ ਦੇ ਦਿਲਾਂ 'ਚ ਮਾਸਾ ਤਰਸ ਨਹੀਂ। ਇਹਨਾਂ ਇਹ ਨਹੀਂ ਵੇਖਿਆ ਕਿ ਉਹ ਵਿਚਾਰੇ ਬੇਦੋਸ਼ੇ ਨੇ, ਆਪਣੀ ਖੁਸ਼ੀਆਂ ਮਨਾਉਣ ਆਏ ਨੇ ਤੇ ਉਹਨਾਂ ਨੂੰ ਇਹਨਾਂ ਨੇ ਮੌਤ ਦੀ ਘਾਟ ਉਤਾਰ ਦਿੱਤਾ। ਮੈਂ ਆਪਣੇ ਦਿਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ, ਦੁੱਖ ਪ੍ਰਗਟ ਕਰਦਾ ਵਾਂ ਉਹਨਾਂ ਦੇ ਪਰਿਵਾਰਾਂ ਦੇ ਨਾਲ। ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਮੈਂ ਭਾਰਤ ਸਰਕਾਰ ਦੇ ਅੱਗੇ ਵੀ ਬੇਨਤੀ ਕਰਦਾ ਕਿ ਇਸ ਦੀ ਸਜ਼ਾ ਸਿਰਫ ਮੌਤ ਹੀ ਆ, ਹੋਰ ਤੇ ਕੁਛ ਹੈ ਹੀ ਨਹੀਂ। ਔਰ ਭਾਰਤ ਦੀ ਜਿਹੜੀ ਸਰਕਾਰ ਆ, ਇਸ ਸਬੰਧ ਵਿੱਚ ਬੜੀ ਗੰਭੀਰ ਆ, ਉਹਨਾਂ ਨੇ ਸਾਰੀ ਫੌਜ ਲਾ ਦਿੱਤੀ ਗਈ ਆ, ਉਹਨਾਂ ਦੀ ਛਾਣਬੀਣ ਕੀਤੀ ਜਾ ਰਹੀ ਆ। ਦੋਸਤੋ, ਜਿੱਥੇ ਇਹ ਘਟਨਾਵਾਂ ਹੋਈਆਂ, ਉੱਥੇ ਮੈਂ ਇੱਕ ਗੱਲ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਨਾ ਚਾਹ ਰਿਹਾ ਕਿ ਬਹੁਤ ਸਾਰੇ ਰਾਜਨੀਤਿਕ ਲੋਕਾਂ ਦੇ ਅੱਗੇ ਮੇਰੀ ਬੇਨਤੀ ਆ, ਜਿਹੜੀਆਂ ਰੋਟੀਆਂ ਸੇਕਣੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ, ਬੜੇ ਗਲਤ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਨੇ ਕੁਝ ਲੋਕਾਂ ਨੇ। ਇਸ ਨੂੰ ਧਰਮ ਦੇ ਨਾਲ ਜੋੜ ਕੇ ਲਿਆ ਜਾ ਰਿਹਾ ਵਾ, ਬਿਆਨ ਬਾਰ-ਬਾਰ ਦਿੱਤੇ ਜਾ ਰਹੇ। ਮੇਰੀ ਉਹਨਾਂ ਅਗਾੜੀ ਬੇਨਤੀ ਆ ਕਿ ਅਸੀਂ ਅੱਗੇ 28 ਪਰਿਵਾਰਾਂ ਆਪਣੇ ਕੋਲ ਖੋਹ ਲਿਆ, ਹੁਣ ਇਹ ਦੰਗੇ ਫਸਾਦ ਕਰਕੇ ਕਿਤੇ ਕਿਰਪਾ ਕਰਕੇ ਹੋਰ ਨਾ ਇਸ ਨੂੰ ਅੱਗ ਦੇ ਉੱਤੇ ਤੇਲ ਪਾਓ, ਕਿਉਂਕਿ ਜਿਹੜੇ ਭੇੜੀਏ ਹੁੰਦੇ ਆ, ਜਿਹੜੇ ਅੱਤਵਾਦੀ ਹੁੰਦੇ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਜੇ ਧਰਮ ਦੀ ਗੱਲ ਕੀਤੀ ਜਾਵੇ ਤੇ ਪਾਕਿਸਤਾਨ ਦੇ ਲੋਕ ਤੇ ਹਿੰਦੁਸਤਾਨ ਦੇ ਲੋਕ, ਕੋਈ ਵੀ ਕਿਸੇ ਨੂੰ ਪੁੱਛ ਕੇ ਵੇਖ ਲਓ, ਕੋਈ ਵੀ ਜਿਹੜਾ ਉਹ ਜੰਗ ਨੂੰ ਨਹੀਂ ਚਾਹੁੰਦਾ, ਉਹ ਅਮਨ ਨੂੰ ਚਾਹੁੰਦਾ। ਕਿਉਂਕਿ ਜੇ ਇਹੋ ਜਿਹੀ ਗੱਲ ਹੋਵੇ ਤੇ ਜੇ ਉਹਨਾਂ ਦਾ ਵਪਾਰ ਦੇਖੋ, ਤੁਹਾਡੇ ਸਾਹਮਣੇ ਸਾਰਾ ਜਿਹੜਾ ਵਪਾਰ ਆ, ਉਹ ਸਾਡੇ ਸੈਲਾਨੀਆਂ ਦੇ ਉੱਤੇ ਹੀ ਆ। ਇੱਥੇ ਉਹ ਜਾਂਦੇ ਨੇ ਤੇ ਉਹਨਾਂ ਦੇ ਆਟੋ ਚੱਲਦੇ ਨੇ, ਉਹਨਾਂ ਦੀ ਦੁਕਾਨਾਂ ਚੱਲਦੀਆਂ ਨੇ, ਲੋਕ ਖਰੀਦੋ ਫਰੋਖਤ ਕਰਦੇ ਨੇ। ਬਹੁਤ ਸਾਲਾਂ ਬਾਅਦ ਤੇ ਕਿਤੇ ਇੱਥੇ ਰੌਣਕ ਆਈ ਸੀ। ਕੀ ਉਹ ਲੋਕ ਚਾਹੁਣਗੇ? ਇਹ ਕੱਲ੍ਹ ਜਿਹੜਾ ਹਾਦਸਾ ਹੋਇਆ, ਉਹਦੇ 'ਚ ਦੇਖੋ ਇੱਕ ਮੁਸਲਮਾਨ ਇਨਸਾਨ ਦੀ ਵੀ ਜਾਨ ਗਈ ਹੈ, ਉਹਨਾਂ ਦੇ ਹਥਿਆਰਾਂ ਨੂੰ ਵੀ ਹੱਥ ਪਾ ਲਿਆ ਆਪਣੇ ਬੰਦਿਆਂ ਨੂੰ ਬਚਾਉਂਦਿਆਂ ਹੋਇਆਂ। ਉੱਥੇ ਜੋ ਪਿੱਠੂਆਂ ਵਾਲੇ ਜਾਂ ਉੱਥੇ ਜਿਹੜੇ ਵਿਚਾਰੇ ਮਜ਼ਦੂਰ ਆ, ਕਿਹਨਾਂ ਨੇ ਉਹਨਾਂ ਦੀ ਹੈਲਪ ਕੀਤੀ? ਚੁੱਕ ਕੇ ਹਸਪਤਾਲ ਲਿਆਉਣ ਲੱਗਿਆਂ ਉਹਨਾਂ ਨੇ ਕੀਤੀ। ਉਹਨਾਂ ਨੂੰ ਪਾਣੀ ਪਿਆ ਰਹੇ ਨੇ, ਉੱਥੇ ਲੰਗਰ ਲਾ ਰਹੇ ਨੇ, ਆਟੋ ਦੀ ਫ੍ਰੀ ਸੇਵਾ ਕਰ ਰਹੇ। ਮੇਰੀ ਬੇਨਤੀ ਹੈ ਕਿ ਇਹਨੂੰ ਜ਼ਿਆਦਾ ਧਰਮ ਦੇ ਨਾਂ ਤੇ ਤੁੱਲ ਨਾ ਦੇ ਕੇ ਦੰਗਾ ਫਸਾਦ ਦੀ ਜੜ੍ਹ ਨਾ ਬਣੋ, ਜਿਹੜੇ ਕੁਝ ਨੇਤਾ ਆਪਣੀਆਂ ਰੋਟੀਆਂ ਸੇਕ ਰਹੇ। ਮੇਰੀ ਬੇਨਤੀ ਉਹਨਾਂ ਅੱਗੇ। ਸਾਰੇ ਮਰੇ ਆ, ਜਿਹੜੇ ਸ਼ਹੀਦ ਹੋਏ ਨੇ ਉਹ ਸਾਡੇ ਹਿੰਦੁਸਤਾਨ ਦੇ, ਭਾਰਤ ਦੇ ਲੋਕ ਸ਼ਹੀਦ ਹੋਏ ਨੇ, ਨਾ ਕਿ ਇੱਕ ਧਰਮ ਨਾਲ ਨਾ ਜੋੜੋ। ਉਹ ਸ਼ਹੀਦ ਹੋਏ ਨੇ ਸਾਡੇ ਦੇਸ਼ ਦੇ ਉਹ ਸੈਲਾਨੀ। ਬਾਕੀ ਮੈਂ ਹੱਥ ਜੋੜ ਕੇ ਬਾਰ-ਬਾਰ ਬੇਨਤੀ ਕਰਨਾ ਚਾਹ ਰਿਹਾ ਕਿ ਨਾ ਤੇ ਹਿੰਦੁਸਤਾਨ ਦੇ ਲੋਕ ਤੇ ਨਾ ਹੀ ਪਾਕਿਸਤਾਨ ਦੇ ਲੋਕ ਜਿਹੜੇ ਆ ਉਹ ਜੰਗ ਚਾਹੁੰਦੇ ਨੇ, ਨਾ ਉਹ ਦੰਗੇ। ਇਹ ਸਭ ਸਿਆਸਤ ਦੀਆਂ ਖੇਡਾਂ ਨੇ। ਸਿਆਸਤ ਦੇ ਖਿਡੌਣਿਆਂ ਦੇ ਵਿੱਚ ਆਮ ਜਿਹੜੀ ਆਵਾਮ ਪੀਸ ਰਹੀ ਆ, ਆਮ ਜਿਹੜੀ ਆਵਾਮ, ਆਮ ਜਨਤਾ ਜਿਹੜੀ ਆ ਉਹ ਬਰਬਾਦ ਹੋ ਰਹੀ ਆ। ਇਸ ਦੀ ਜਿੰਦਾ ਮਿਸਾਲ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਕੇ ਆਏ, ਪਾਕਿਸਤਾਨ ਦੇ ਵਿੱਚ 10 ਦਿਨ ਰਹੇ ਆ। ਗੁਰੂ ਨਾਨਕ ਦੇਵ ਜੀ ਸਾਹਿਬ ਦੇ ਹੋਰ ਵੀ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕੀਤੇ। ਉੱਥੇ ਦੇ ਲੋਕਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਔਰ ਲੋਕਾਂ ਦੇ ਇਹ ਘਟਨਾ ਆ ਕੇ ਇੱਥੇ 2-3 ਦਿਨ ਬਾਅਦ ਹੋਈ ਆ, ਪਰ ਮੈਂ ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਜਦੋਂ ਕਰਦਾ ਸੀ, ਉਹ ਲੋਕ ਇਹੀ ਸਾਰੇ ਹੁੰਗਾਰਾ ਦਿੰਦੇ ਸੀ ਕਿ ਅਸੀਂ ਚਾਹੁੰਦੇ ਹਾਂ ਅਮਨ ਅਮਾਨ ਰਹੇ, ਇਹ ਬਾਰਡਰ ਖੁੱਲ੍ਹ ਜਾਣ, ਅਸੀਂ ਆਪਸ 'ਚ ਭੈਣ ਭਰਾਵਾਂ ਵਾਂਗ ਰਹੀਏ। ਇਹ ਕੁਝ ਸ਼ਰਾਰਤੀ ਅਨਸਰ ਆ ਜਿਨ੍ਹਾਂ ਨੇ ਇਹ ਬਹੁਤ ਘਿਨੌਣੀ ਘਟਨਾ ਨੂੰ ਅੰਜਾਮ ਦਿੱਤਾ। ਤੇ ਮੈਂ ਧੰਨਵਾਦੀ ਹਾਂ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹ ਬਹੁਤ ਸੰਜੀਦਾ ਨੇ। ਇਸ ਮਸਲੇ ਦੇ ਉੱਤੇ ਉਹਨਾਂ ਨੇ ਬਹੁਤ ਸਖਤ ਐਕਸ਼ਨ ਲੈਂਦੇ ਹੋਇਆਂ ਪੰਜ ਇੱਕ ਅਹਿਮ ਕਦਮ ਜਿਹੜੇ ਪਾਕਿਸਤਾਨ ਲਈ ਵੀ ਉਹਨਾਂ ਨੇ ਚੁੱਕੇ ਨੇ। ਪਾਕਿਸਤਾਨ ਦੀ ਸਰਕਾਰ ਨੂੰ ਵੀ ਪਤਾ ਲੱਗਣਾ ਚਾਹੀਦਾ, ਜਿਹੜੇ ਇਹਨਾਂ ਲੋਕਾਂ ਨੂੰ ਸ਼ਹਿ ਦਿੰਦੇ ਨੇ, ਗੱਲ ਤੇ ਸਿਆਸੀ ਹੈ ਨਾ, ਗੱਲ ਫਿਰ ਸਿਆਸਤ ਦੇ ਉੱਤੇ ਆ, ਜਿਹੜੇ ਸ਼ਹਿ ਦਿੰਦੇ ਨੇ ਉਹਨਾਂ ਨੇ ਪੰਜ ਫੈਸਲੇ ਬਹੁਤ ਤਗੜੇ ਕੀਤੇ ਨੇ। ਬਾਰਡਰ ਬੰਦ ਕੀਤੇ ਨੇ, ਜਿਹੜੀ ਪਾਣੀ ਦੀ ਸੰਧੀ ਹੋਈ ਆ ਉਹ ਵੀ ਉਹਨਾਂ ਨੇ ਕੈਂਸਲ ਕਰ ਦਿੱਤੀ ਗਈ ਆ, ਪੂਰੇ ਬਾਰਡਰ ਸੀਲ ਹੋ ਗਏ ਨੇ, ਜਿਹੜੀ ਆਵਾਜਾਈ ਆ ਉਹ ਬੰਦ ਹੋ ਗਈ ਆ। ਦੇਖੋ, ਜਿੱਥੇ ਇਹੋ ਜਿਹੀ ਮੁਸੀਬਤ ਦੇ ਵਿੱਚ ਲੋਕ ਇੱਕ ਦੂਜੇ ਦਾ ਸਾਥ ਦੇ ਰਹੇ, ਉੱਥੇ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਹਵਾਈ ਮੰਤਰੀ ਨੂੰ ਜਾਂ ਦੂਸਰਿਆਂ ਨੂੰ ਵੀ ਜੇ ਆਟੋ ਵਾਲੇ ਵਿਚਾਰੇ ਮੁਸਲਮਾਨ ਭਰਾ ਫ੍ਰੀ ਏਅਰਪੋਰਟ ਤੇ ਛੱਡ ਕੇ ਜਾਂਦੇ, ਸਾਡੀ ਏਅਰਲਾਈਨਾਂ ਨੇ ਉਹਨਾਂ ਦੀ ਮਜਬੂਰੀ ਦਾ ਫਾਇਦਾ ਉਠਾਉਂਦਿਆਂ ਹੋਇਆਂ ਆਪਣੀ ਜਿਹੜੀ ਟਿਕਟ ਦਾ ਰੇਟ ਆ, ਸ਼੍ਰੀਨਗਰ ਤੋਂ ਦਿੱਲੀ ਜਾਂ ਅੰਮ੍ਰਿਤਸਰ ਜਾਂ ਜਿੱਧਰ ਨੂੰ ਫਲਾਈਟਾਂ ਜਾ ਰਹੀਆਂ, ਪੰਜ ਪੰਜ ਗੁਣਾ ਰੇਟ ਕਰ ਦਿੱਤਾ ਫਾਇਦਾ ਉਠਾਉਣ ਲਈ। ਦੇਖੋ ਕਿੱਡੀ ਸ਼ਰਮ ਵਾਲੀ ਗੱਲ ਹੈ ਵੀ। ਸੋ ਹਰ ਗੱਲਾਂ ਦਾ, ਹਰ ਤਰ੍ਹਾਂ ਦੇ ਬੰਦੇ ਹੁੰਦੇ ਆ, ਹਰ ਧਰਮ ਵਿੱਚ, ਹਰ ਦੇਸ਼ ਵਿੱਚ, ਹਰ ਜਗ੍ਹਾ ਅਲੱਗ-ਅਲੱਗ ਸੋਚ ਦੇ ਬੰਦੇ ਆ। ਸੋ ਮੇਰੀ ਬੇਨਤੀ ਆ ਲਾਸਟ ਵਿੱਚ ਫਿਰ ਤੁਹਾਨੂੰ ਸਾਰਿਆਂ ਨੂੰ ਕਿ ਇਸ ਲਈ ਅਸੀਂ ਇਸ ਦੀ ਘਟਨਾ ਦੀ ਘੋਰ ਨਿੰਦਿਆ ਕਰਦੇ ਆ ਔਰ ਦਿਲੋਂ ਸ਼ਰਧਾਂਜਲੀ ਭੇਂਟ ਕਰਦੇ ਆ। ਸਾਰਾ ਦੇਸ਼ ਨਮਨ ਆ, ਉਹਨਾਂ ਨੂੰ ਸ਼ਰਧਾਂਜਲੀ ਦੇ ਰਿਹਾ ਵਾ, ਜਿਹੜੇ ਵਿਚਾਰੇ ਸਾਡੇ 28 ਪਰਿਵਾਰ ਸਾਡੇ ਦੇਸ਼ ਦੇ ਵਿੱਚ ਸ਼ਹੀਦ ਹੋ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਵਿਚਾਰੇ ਦਾ, ਲੈਫਟੀਨੈਂਟ ਦਾ ਇੱਕ ਹਫ਼ਤੇ ਪਹਿਲਾਂ ਵਿਆਹ ਹੋਇਆ ਸੀ। ਸਲੂਟ ਕਰਦੇ ਆ ਉਸ ਦੀ ਸ਼ਹਾਦਤ ਨੂੰ ਸੋ ਮੈਂ ਜ਼ਿਆਦਾ ਗੱਲਾਂ ਨਹੀਂ ਕਰਾਂਗਾ ਕਿਉਂਕਿ ਮਨ ਮੇਰਾ ਵੀ ਬਹੁਤ ਉਦਾਸ ਆ, ਬਹੁਤ ਦੁਖੀ ਆ ਮਨ ਮੇਰਾ ਇਹ ਘਟਨਾ ਨੂੰ ਦੇਖ ਕੇ। ਮੈਂ ਇਹੀ ਗੱਲ ਕਰਾਂਗਾ ਕਿ ਥੋੜਾ ਜਿਹਾ ਸੰਯਮ ਵਰਤੀਏ ਤੇ ਜੋ ਕਾਰਵਾਈ ਭਾਰਤ ਦੀ ਸਰਕਾਰ ਕਰ ਰਹੀ ਆ, ਉਹ ਬਹੁਤ ਵਧੀਆ ਕਰ ਰਹੀ ਆ। ਅਸੀਂ ਉਹਨਾਂ ਦਾ ਸਾਥ ਦਈਏ ਤੇ ਆਪਣੇ ਦੇਸ਼ ਤੇ ਉਹ ਦੇਸ਼ ਦੀ ਅਮਨ ਅਮਾਨ ਲਈ ਵਾਹਿਗੁਰੂ ਅੱਗੇ ਅਰਦਾਸ ਕਰੀਏ, ਇਹੋ ਜਿਹੀਆਂ ਘਟਨਾਵਾਂ ਨਾ ਹੋਣ, ਕਿਉਂਕਿ ਇਹਦਾ ਘਾਟਾ ਜਿਹੜਾ ਆਮ ਜਨਤਾ ਨੂੰ ਵੀ ਭੁਗਤਣਾ ਪੈਂਦਾ ਵਾ। ਇੰਨੀਆਂ ਗੱਲਾਂ ਨੂੰ ਮੈਂ ਵਿਰਾਮ ਦਿੰਦਾ ਵਾਂ। ਦਿਲੋਂ ਸੱਦੀ ਤੁਸੀਂ ਵੀ ਸ਼ਰਧਾਂਜਲੀ ਦਿਓ ਜੀ। ਫੇਰ ਮਿਲਦੇ ਹਾਂ ਜੀ, ਧੰਨਵਾਦ।